ਉਹ ਹੈਲੋ, ਗੁੱਡ ਮਾਰਨਿੰਗ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਇਸ ਟਾਈਮ ਪਟਿਆਲੇ ਦੀ ਤਿਆਰੀ ਹੋ ਰਹੀ, ਪਟਿਆਲੇ ਚੱਲਣੇ ਆ। ਥੋੜੀ ਬਾਰਿਸ਼ ਪੈ ਰਹੀ ਬਾਹਰ, ਮੈਂ ਕਿਹਾ ਵੀ ਚੱਲ ਜਾਣਾ ਬੱਸ 'ਚ ਹੀ ਹੈ। ਕਿੰਨੇ ਛੇ ਚਾਲੀ ਤੇ ਆਣੀ ਹੁਣ? ਹੂੰ ਆਉਣ ਵਾਲੀ ਹੋਣੀ ਨਾ ਹੁਣ ਤੇ।
ਮੀਂਹ ਪੈ ਜਾਂਦਾ ਮਾੜਾ ਜਿਹਾ ਵੇਖ ਕੇ। ਇੱਥੇ ਗਿਆ ਮਾਤਾ ਕਾਲੀ ਦੇ ਤੇ ਆਪਣੇ ਸ਼ੂ ਸ਼ਾ ਜੇ ਮਹਿੰਗੇ ਨੇ ਥੋੜੇ ਜਿਹੇ, ਜਮਾ ਜਮਾ ਕਰਾ ਲਏ।
ਕੈਂਟ ਤੇ ਜਾਣਾ ਮੈਂ।
ਪਿੰਡ ਤੇ ਕੀ ਹੋਣਾ, ਮਾਤਾ ਤੇ ਟੇਕ ਮੱਥਾ, ਅੱਜ ਮੰਗਲਵਾਰ।
ਬਾਰਿਸ਼ ਪੂਰੀ ਹੈ, ਕਿਣਮਣ ਤੇ ਹੈਗੀ ਹੈ, ਜਿਆਦੀ ਬਾਰਿਸ਼ ਨਾ ਜੇ। ਬਾਕੀ ਜਾਣਾ ਤੇ ਬੱਸ 'ਚ ਹੀ ਆ, ਬਾਕੀ ਦੇਖਦੇ ਆ। ਗਿਆਰਾਂ ਵਜੇ ਪਹੁੰਚਣਾ ਮੈਂ ਉੱਥੇ। ਲਓ ਜੀ, ਗੁੱਡ ਮਾਰਨਿੰਗ ਹੋ ਗਈ ਆਪਣੀ। ਚੀਕੇ ਚੀਕੇ ਅੱਪੜ ਗਏ ਆ। ਤੇ ਅੰਕ ਪਟਿਆਲੇ ਵਾਲੀ ਬੱਸ ਕਦੋਂ ਆਊਗੀ? ਠੀਕ ਆ, ਪਟਿਆਲੇ ਵਾਲੀ ਬੱਸ ਦੀ ਵੇਟ ਆ ਹੁਣ ਤਾਂ, ਚੜ੍ਹਨੇ ਇੱਥੋਂ। ਲਓ ਜੀ, ਆ ਗਏ ਆ ਪਟਿਆਲੇ ਸ਼ਹਿਰ। ਇਹ ਪਤਾ ਨਹੀਂ ਯਾਰ ਬੱਸ ਕਾਹਤੋਂ ਬਾਹਰ ਲਾ ਜਾਂਦੇ ਆ, ਅੰਦਰ ਸਟੋਰ ਤੱਕ ਨਹੀਂ ਲੈ ਕੇ ਜਾਂਦੇ। ਬਾਕੀ ਪਹਿਲਾਂ ਮੈਂ ਦੇਖਣਾ ਵੀ ਦੁਖਨਿਵਾਰਨ ਸਾਹਿਬ ਹੀ ਜਾਊਂਗਾ ਇੱਥੋਂ। ਬਾਕੀ ਤਾਂ ਮਾਰਨਿੰਗ ਟਾਈਮ ਆ, ਹੋਰ ਤਾਂ ਕਿੱਥੇ ਕੀ ਜਾਣਾ।
ਜਾਂਦੇ ਸੋਹਣੇ ਸੱਜਣਾ ਨੂੰ ਜਾਣ ਕੇ ਬਣਾਏ ਮੁੱਦੇ ਹੁੰਦੇ ਕਿੱਥੇ ਸੋਲ ਸਿਕਸ। ਲਓ ਜੀ, ਮਾਲ ਤਾਂ ਆ ਗਏ ਆ, ਪਰ ਨਾਲੋਂ ਨਾਲ ਬਾਰਿਸ਼ ਵੀ ਆ ਗਈ ਹੈ। ਅੱਜ ਹੀ ਆਣੀ ਸੀ ਬਾਰਿਸ਼। ਮੈਂ ਦੁਖਨਿਵਾਰਨ ਸਾਹਿਬ ਜਾਣਾ ਸੀਗਾ ਪਹਿਲਾਂ, ਪਰ ਇੱਥੇ ਮੈਂ ਕਿਹਾ ਚੱਲ ਗਿਆਰਾਂ ਵਜੇ ਦਾ ਬੁੱਕ ਕੀਤਾ ਸੀ ਸ਼ੋਅ ਇੱਕ ਫਿਲਮ ਦਾ, ਮੈਂ ਕਿਹਾ ਚਲੋ ਵੇਖਾਂਗੇ, ਪਹਿਲਾਂ ਪਹਿਲਾਂ ਦਰਸ਼ਨ ਕਰਨੇ ਆ ਮੰਦਰ ਜਾ ਕੇ। ਲਓ ਜੀ, ਮੰਦਰ ਆ ਗਏ ਆ ਤੇ ਇੱਥੇ ਮੈਂ ਕਰਾਏ ਨੇ ਆਪਣੇ ਸ਼ੂਜ਼ ਜਮਾ, ਤੇ ਮੈਨੂੰ ਲੱਗਦੇ ਪਏ ਨੇ ਸਪੈਮਰ ਇਹ ਥੋੜੇ ਹੈ ਨੇ। ਮੈਨੂੰ ਇੱਕ ਸੌ ਇੱਕ ਪਰਸੈਂਟ ਪਤਾ ਹਲੇ ਚੱਕਣਗੇ ਮੇਰੇ ਬੂਟ, ਹਲੇ ਉਹ ਤੇ ਬਾਹਰ ਦੇ ਬੂਟ ਨੇ। ਤੇ ਮੈਂ ਕੈਪਚਰ ਕਰਨਾ ਉਹਨਾਂ ਨੂੰ ਇੱਕ ਵਾਰੀ। ਬੈਗ ਵੀ ਮੈਂ ਉੱਥੇ ਰੱਖਿਆ ਹੋਇਆ ਤੇ ਸ਼ੂਜ਼ ਵੀ ਉੱਥੇ ਰੱਖਿਆ, ਔਰ ਇੱਕ ਸੌ ਇੱਕ ਪਰਸੈਂਟ ਚੱਕਣਗੇ। ਜੇ ਨਾ ਚੱਕੇ ਤਾਂ ਮੈਂ ਇੱਥੇ ਹੀ ਖਲੋਤਾ ਦਸ ਮਿੰਟ ਤੱਕ ਤੇ ਮੈਂ ਕੈਪਚਰ ਕਰਾਂਗਾ ਜੇ ਹੋ ਸਕਿਆ ਮੋਬਾਈਲ 'ਚ, ਫੜਾਂਗੇ ਸਾਲਿਆਂ ਨੂੰ। ਬਾਬੇ ਮੈਂ ਗਿਆ ਹਾਂ ਉਸ ਸਾਈਡ ਨਾ ਬਾਈ, ਥੋੜੇ ਕਾਈਂਡ ਹੀ ਨਿਕਲੇ ਨੇ। ਇੱਕੋ ਦਮ ਮੈਂ ਗਿਆ ਤਾਂ ਹੈਗਾ, ਥੋੜਾ ਸ਼ੌਕ ਹੋ ਗਿਆ, ਕਹਿੰਦੇ ਵੀ ਕੀ ਕਰਨ ਆਇਆ? ਮੈਂ ਨਾ ਮੈਂ ਜੋੜੇ ਘਰ 'ਚ ਹੀ ਰੱਖ ਜਾਂਦਾ ਬੂਟ ਬਾਟ। ਤੇ ਹੁਣ ਕਰਨੇ ਆ ਦਰਸ਼ਨ ਇੱਥੇ ਮਾਤਾ ਦੇ। ਜੈ ਮਾਤਾ ਦੀ।
ਜੈ ਮਾਤਾ ਦੀ। ਉਹ ਇਹ ਆ ਜੀ ਕਾਲੀ ਮਾਤਾ ਦਾ ਮੰਦਿਰ ਪਟਿਆਲੇ, ਬਿਊਟੀਫੁਲ ਮੰਦਿਰ ਆ। ਵੈਸੇ ਅਲਾਊਡ ਤਾਂ ਨਹੀਂ ਹੈਗਾ ਕੈਮਰਾ, ਅੰਦਰ ਵੀ ਅਲਾਊਡ ਨਹੀਂ ਹੈਗਾ, ਇੱਥੇ ਵੀ ਨਹੀਂ ਹੈਗਾ। ਜਸਟ ਆ ਲੁੱਕ। ਇਹ ਆ ਕਾਲੀ ਮਾਤਾ ਦਾ ਮੰਦਿਰ। ਸੋ ਇੱਥੇ ਮੱਥਾ ਟੇਕ ਲਿਆ, ਹੁਣ ਚੱਲਣੇ ਆ ਮਾਲ ਵੱਲ ਚੱਲਣੇ ਆ ਹੁਣ। ਸੋ ਇਹ ਆ ਜੀ ਮਾਲਾਂ ਚੋਂ ਮਾਲ ਮੈਕਸ ਮਾਲ, ਫਿਲਮ ਲੱਗੀ ਏ ਸਰਬਾਲਾ ਜੀ। ਇਹ ਤਾਂ ਮੈਂ ਵੇਖਣੀ ਨਹੀਂ। ਬੈਗ ਜਿਹਾ ਜਮ੍ਹਾਂ ਕਰਾਉਣ ਚੱਲੇ ਆ, ਬਾਈਕ ਪਾਰਕਿੰਗ ਇੱਧਰ ਆ, ਬੈਗ ਜਮ੍ਹਾਂ ਕਰਾਉਂਦੇ ਆ, ਅੰਦਰ ਜਾਣ ਨਹੀਂ ਦਿੰਦੇ। ਤੇ ਫਿਰ ਵੇਖਦੇ ਆ ਸ਼ੋਅ ਫਿਲਮ ਦਾ, ਇੱਕ ਹਿੰਦੀ ਫਿਲਮ ਆ, ਗਿਆਰਾਂ ਵਜੇ ਦਾ ਸ਼ੋਅ ਆ। ਫਿਰ ਐਂਟਰੀ ਕਰਨੇ ਆ ਮਾਲ 'ਚ। ਲਓ ਜੀ ਮਾਲ ਆ ਗਏ ਆ, ਮੈਕਸ ਮਾਲ, ਤੇ ਕਰਨੇ ਆ ਚੈੱਕ ਮਾਲ। ਫਿਲਮ ਵੇਖਣੀ ਆ ਬਾਬਾ, ਫਿਲਮ ਇੱਥੋਂ ਕਿੱਥੋਂ ਫਿਲਮ ਦੀ ਟਿਕਟ ਲੈਣੀ ਆ ਇੱਕ, ਉਹ ਵੇਖਾਂਗੇ ਫਿਰ ਬਾਅਦ ਚ। ਲਓ ਜੀ ਇਹ ਹੈਗਾ ਮੈਕਸ ਮਾਲ ਪਟਿਆਲਾ, ਤੇ ਫਿਲਮ ਬੁੱਕ ਕਰਾਈ ਆ ਸਯਾਰਾ ਕਰਕੇ, ਹਿੰਦੀ ਫਿਲਮ ਆ, ਗਿਆਰਾਂ ਵਜੇ ਦਾ ਸ਼ੋਅ ਆ, ਸੋ ਉਹ ਵੇਖਾਂਗੇ। ਇੱਕ ਆਣਾ ਸੋ ਕਾਲਡ ਫਰੈਂਡ ਆ, ਜੇ ਨਾ ਆਇਆ ਤਾਂ ਫਿਰ ਮੈਂ ਤਾਂ ਐਂਟਰ ਕਰ ਜੂੰਗਾ। ਗਿਆਰਾਂ ਵਜੇ ਆਖਿਆ ਤਾਂ ਹੈਗਾ ਸਾਲੇ ਨੂੰ ਆਉਣ ਨੂੰ, ਪਰ ਜੇ ਸ਼ੋਅ ਸਟਾਰਟ ਹੋ ਗਿਆ ਮੈਂ ਤੇ ਵੜ ਜਾਵਾਂਗਾ ਬਾਈ। ਇਹ ਵੈਸੇ ਪਿਆ ਇੱਕ ਘੰਟਾ ਪਿਆ, ਮੈਂ ਦਸ ਵਜੇ ਆ ਗਿਆ ਇੱਥੇ। ਬਾਕੀ ਰੌਣਕ ਮੇਲਾ ਵਿਖਾਨਾ ਤੁਹਾਨੂੰ ਇੱਥੋਂ ਦਾ, ਓਮੈਕਸ ਮਾਲ ਦਾ। ਚਲੋ ਜੀ ਆਜੋ ਐਕਸਪਲੋਰ ਕਰੀਏ। ਸੋ ਮਾਲ ਇੱਥੇ ਪਟਿਆਲੇ ਘੱਟ ਵੱਧ ਹੀ ਜਿਹੜਾ ਲੱਗਦਾ ਮੇਰਾ ਤਾਂ, ਮਤਲਬ ਕਾਫੀ ਥੋੜ੍ਹਾ ਬਹੁਤਾ ਲੱਗਦਾ ਮੈਨੂੰ ਚੇਂਜ ਹੋਇਆ, ਕੋਈ ਇੰਨਾ ਖਾਸ ਚੇਂਜ ਨਹੀਂ ਹੋਇਆ, ਕਿਉਂਕਿ ਸ਼ੋਪਸ ਉਹ ਹੀ ਹੁੰਦੀਆਂ ਜਿਹੜੀਆਂ ਨਿੱਕੀਆਂ ਮੋਟੀਆਂ, ਉਹਨਾਂ ਨੂੰ ਸ਼ੋਪ ਕਹਿਣਾ ਆਪ- ਆਪਣੇ ਆਪ 'ਚ ਬੇਇੱਜ਼ਤੀ ਵਾਲਾ ਕੰਮ ਆ। ਪਰ ਕਾਫੀ ਇੱਥੇ ਵਧੀਆ ਕੁਆਲਿਟੀ ਵਾਲਾ ਸਮਾਨ ਮਿਲ ਜਾਂਦਾ ਹਰ ਕਿਤੇ, ਪਰ ਅਜੇ ਪੂਰੀ ਤਰ੍ਹਾਂ ਓਪਨ ਹੋਇਆ ਨਹੀਂ ਹੈਗਾ, ਕਿਉਂਕਿ ਅਜੇ ਦਸ ਹੀ ਵੱਜੇ ਆ, ਕੁਛ ਕੁਛ ਹੈ ਨਹੀਂ ਵਿੱਚੋਂ ਬੰਦ। ਤੇ ਦੇਖਦੇ ਆ ਘੁੰਮ ਫਿਰ ਕੇ। ਚਲੋ।
ਆ ਹੈਗਾ ਟੈਟੂ ਤੇ ਟੈਂਪਰੇਰੀ ਟੈਟੂ ਬਣਾਓ, ਪਰਮਾਨੈਂਟ ਬਣਾਓ। ਆਹ ਟੈਟੂ ਸ਼ੋਪ ਆ ਨਿੱਕੀ ਜੀ। ਆਹ ਹੈਗੇ ਆ ਮਸਾਜ ਮਸੂਜ ਵਾਸਤੇ, ਆਹ ਸਭ ਕੁਝ ਹੈਗਾ। ਉਹ ਪੈਰਾਂ ਪੂਰਾਂ ਵਾਸਤੇ ਪੂਰਾ ਸਾਰਾ ਕੁਝ ਇੱਥੇ ਵਧੀਆ ਬਣਿਆ ਹੋਇਆ ਤੇ ਕਾਫੀ ਘੁੰਮਣ ਨੂੰ ਹੈ ਜੇ ਜੇਬ 'ਚ ਹੈ ਤਾਂ ਵਧੀਆ ਘੁੰਮੋ ਫਿਰੋ ਇੱਥੇ ਤੇ ਟਾਈਮ ਪਾਸ ਇੱਥੇ ਕਾਫੀ ਹੋ ਜਾਂਦਾ। ਦੋ ਤਿੰਨ ਘੰਟੇ, ਚਾਰ ਘੰਟੇ ਕਦੋਂ ਲੰਘ ਜਾਣ ਪਤਾ ਨਹੀਂ ਲੱਗਣਾ। ਸੋ ਕਰਾਨੇ ਆ ਮਸਾਜ ਵਾਲੇ ਚੱਲੀਏ, ਮੈਂ ਤਾਂ ਕਹਿੰਦਾ ਆਹ ਦੂਜੇ ਵਾਲੇ 'ਚ ਕਰਕੇ ਵੇਖਣੇ ਆ ਪੈਰਾਂ ਦਾ ਕੀ ਹੁੰਦਾ ਇਹ 'ਚ। ਕੀ ਫਿਸ਼ ਥੈਰੇਪੀ ਪੁਆਇੰਟ ਹੈ, ਇਦਾਂ ਕਰਕੇ ਆ ਕੁਛ। ਉਹ ਹੀ ਨਿੱਕੀਆਂ ਜਿਹੀਆਂ ਮੱਛੀਆਂ ਜਿਹੀਆਂ ਪੈਰਾਂ ਨੂੰ ਚੰਬੜ ਜਾਣਗੀਆਂ, ਉਹਦੇ ਨਾਲ ਤੁਹਾਡੀ ਸਟ੍ਰੈਸ ਹੀ ਦੂਰ ਹੋ ਜਾਊਗੀ, ਬਸ ਇਦਾਂ ਦਾ ਹੀ ਆ ਕੁਛ। ਸੋ ਇਹ ਲੱਗਦਾ ਬਈ ਤੇ ਕਰਾਈਏ ਜਾ ਕੇ ਵੇਖੀਏ ਪਹਿਲਾਂ ਕਿੰਨਾ ਉਹਦਾ ਪ੍ਰਾਈਸ ਆ। ਤੇ ਹਰੇਕ ਸ਼ਾਪਸ ਨੇ ਆ, ਬੁੱਕ ਸਟੋਰ ਤੋਂ ਲੈ ਕੇ ਕੱਪੜਿਆਂ ਦੀਆਂ ਦੁਕਾਨਾਂ, ਹਰੇਕ ਬ੍ਰਾਂਡ ਇੱਥੇ ਮਿਲ ਜਾਂਦਾ। ਸੋ ਟੈਟੂ ਸ਼ਾਪ ਇੱਕ ਉਹ ਸਾਹਮਣੇ ਵਾਲੀ ਹੈਗੀ ਆ, ਦੇਖਣੇ ਆ ਜਾ ਕੇ। ਚਲੋ, ਇਹ ਆ ਜੀ ਅਮੈਕਸ ਮਾਲ। ਕਈ ਇੱਥੇ ਲੋਨਲੀ ਵੀ ਖਲੋਤੇ ਹੁੰਦੇ ਆ, ਕਈ ਕਈ ਕੱਪਲ ਕੁੱਪਲ, ਸਾਰਾ ਫਰੈਂਡ ਸਰਕਲ ਸਾਰਾ ਇੱਥੇ ਹੀ ਘੁੰਮਦੇ ਫਿਰਦੇ, ਇੰਜੋਏ ਕਰਦੇ ਆ। ਸੋ ਕਰਨੇ ਆ ਜਾ ਕੇ ਵੇਖਣੇ ਆ, ਕਰਨੇ ਆ, ਮੈਂ ਤਾਂ ਕਹਿੰਦਾ ਕਰਨੇ ਆ। ਸੋ ਬਾਕੀ ਹੋਰਰ ਹਾਊਸ ਹੈਗਾ ਇੱਕ, ਮੈਂ ਕਹਿੰਦਾ ਵੀ ਮੂਵੀ ਤੋਂ ਸਹੀ ਇਹ ਐਕਸਪੀਰੀਅੰਸ ਵਧੀਆ। ਅੰਦਰ ਜਾ ਕੇ ਦੇਖਣੇ ਆ ਕੀ ਸਿਸਟਮ ਆ। ਫੇਰ ਵੀ ਨਾ ਡਰਾ ਬਾਬੇ। ਬਾਕੀ ਆ ਖਾਣ ਪੀਣ ਨੂੰ ਜੰਕ ਫੂਡ ਜਿੰਨਾ ਮਰਜ਼ੀ ਖਾਓ, ਪੀਜ਼ਾ, ਬਰਗਰ ਸ਼ਰਗਰ, mocktail, sandwich, hot coffee, cold coffee, French fries, spring roll, ਸਭ ਕੁਝ ਹੈਗਾ ਬ్రో। ਇੰਜੋਏ ਕਰੋ ਇੱਥੇ, ਫੁੱਲ ਪ੍ਰਾਈਵੇਸੀ, ਫੁੱਲ ਇੰਜੋਇਮੈਂਟ। ਆਏ ਅਮੈਕਸ ਮਾਲ। ਆ ਸਾਹਮਣੇ ਹੈਗਾ ਮੂਵੀ ਮੈਕਸ, ਉੱਥੋਂ ਪੁੱਛਣੇ ਆ ਜਾ ਕੇ। ਸਟਾਰ ਆਫ ਇੰਡੀਆ the point ਇਹ ਹੈਗਾ। ਐਦਾਂ ਦਾ ਕੁਝ ਤੁਹਾਨੂੰ ਮਿਲੂਗਾ ਐਕਸਪੀਰੀਅੰਸ, ਰਿਲੈਕਸੇਸ਼ਨ ਇਦਾਂ ਦਾ ਮਿਲੂਗਾ। ਆਹ ਹੈਗਾ ਪ੍ਰਾਈਸ, ਦਸ ਮਿੰਟ ਡੇਢ ਸੌ, ਵੀਹ ਮਿੰਟ। ਮੋਬਾਈਲ ਕਵਰ ਦੇਖੋ, ਆਹ ਸਾਰੇ ਪੋਲੋ ਦੇ ਕਵਰ ਆ, ਡਿਜ਼ਾਈਨ ਦੇਖੋ ਸਾਰਿਆਂ ਦੇ ਤੇ ਪ੍ਰਾਈਸ ਵੀ ਇਹਨਾਂ ਦੇ ਹਾਈ ਹੋਣਗੇ, ਕਮ ਸੇ ਕਮ ਉਹ ਪੰਜ ਸੌ ਸਾਢੇ ਪੰਜ ਸੌ ਦਾ ਕਵਰ ਹੋਊਗਾ ਆਰਾਮ ਨਾਲ। ਮਤਲਬ ਡਿਜ਼ਾਈਨ ਕਾਫੀ ਠੀਕ ਨੇ। ਉਹ ਨੇ authentic ice cream candy shop, single flavour scoop, double flavour scoop, triple flavour scoop.
ਇਹਨਾਂ ਨੂੰ ਟੇਸਟ ਕਰਨ ਦਾ ਨਹੀਂ ਦਿੰਦੇ ਹਨਾ। Do not touch ਦੋ ਸੌ ਸੌ ਗ੍ਰਾਮ, ਠੀਕ ਆ। ਐਵਰੀ ਨਿੱਬਾ ਨਿੱਬੀ ਔਰ ਅਸੀਂ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਮੈਂ ਇੱਥੇ ਮੂਵੀਜ਼ ਤਾਂ ਕਾਫੀ ਵੇਖੀਆਂ ਨੇ, ਮਤਲਬ ਕਿ ਗਲੀ ਬੋਏ ਤੇ ਟੈਗੋਰ 'ਚ ਕਾਫੀ ਵੇਖੀਆਂ ਨੇ, ਇੱਥੇ ਤਾਂ ਘੱਟ ਵੇਖੀਆਂ ਨੇ। ਜ਼ੋਰਾਵਰ ਮੇਰੇ ਖਿਆਲ 'ਚ, ਗਲੀ ਬੋਏ, ਮਰ ਗਏ ਹੋਏ ਲੋਕੋ, ਤੇ ਬਾਕੀ ਪੁਰਾਣੀਆਂ ਫਿਲਮਾਂ ਕਾਫੀ ਵੇਖੀਆਂ ਨੇ। ਟੈਗੋਰ 'ਚ ਜ਼ਿਆਦੀਆਂ ਵੇਖੀਆਂ ਨੇ, ਇੱਥੇ ਥੋੜ੍ਹੀਆਂ ਘੱਟ ਵੇਖੀਆਂ ਨੇ। ਤੇ ਚੇਂਜ ਹੋ ਗਿਆ ਕਾਫੀ। ਕੈਫੀਨ ਦੀ ਇੰਨੀ ਤੋੜ ਲੱਗਦੀ ਹੈ ਨਾ, ਕੈਫੀਨ ਵੀ ਸਾਲੀ ਹੌਟ ਕੌਫੀ ਵੀ ਭੈਣ ਇੱਥੇ ਦੋ ਸੌ, ਢਾਈ ਸੌ, ਤਿੰਨ ਸੌ। ਉਹ ਤੁਸੀਂ ਹੁਣ ਮੈਂ ਗੱਲ ਕਰਾਂ ਦੋ ਸੌ ਦਾ ਇੱਕ ਤੁਸੀਂ ਲਿਆਓ ਇੱਕ ਪਾਊਚ ਜਿਹਾ ਵਧੀਆ, ਦੋ ਮਹੀਨੇ ਚੱਲ ਜੂਗਾ। ਸੌ ਗ੍ਰਾਮ ਆਊਗਾ, ਕਮ ਸੇ ਕਮ ਦੋ ਮਹੀਨੇ ਲਗਾਤਾਰ ਚੱਲ ਜੂਗਾ।
ਤੇ ਕਾਫੀ ਮਹਿੰਗਾ ਕੰਮ ਆ ਇੱਥੇ। ਕੋਲਡ ਡਰਿੰਕ ਵੀ ਜੇ ਆਪਾਂ ਪੈਪਸੀ ਵੀ ਲੈ ਰਹੇ ਆ ਤਿੰਨ ਸੌ ਵੀਹ ਦੀ। ਇੰਨਾ ਟੈਕਸ ਲਾਓਗੇ ਤੁਸੀਂ ਬਈ? ਇੱਦਾਂ ਨਾ ਕਰੋ ਯਾਰ ਕੋਈ। ਪੂਰੇ ਸਪੈਮਰ ਨੇ ਪੂਰੇ। ਪੈਪਸੀ ਤਿੰਨ ਸੌ ਵੀਹ, ਕੌਫੀ ਦੋ ਸੌ, ਹਰੇਕ ਚੀਜ਼ ਅਪ ਟੂ ਅਪ। ਇਸ ਮੂਵੀ ਦੇ ਮੈਂ ਰਿਵਿਊ ਵੇਖੇ ਨੇ YouTube ਤੇ, ਕਹਿੰਦੇ ਨੇ ਵੀ ਫਿਲਮ ਤਾਂ ਕਾਫੀ ਵਧੀਆ ਤੇ ਪੰਜਾਬੀਆਂ ਨੂੰ ਥੋੜ੍ਹੀ ਬਹੁਤ ਸਮਝ ਨਹੀਂ ਆਉਣੀ ਕਿਉਂਕਿ ਹੇਟ ਨਾ ਕਰਿਓ, ਪਰ ਉਹਨਾਂ ਨੂੰ ਕਮੇਡੀ ਸਮਝ ਆਉਂਦੀ ਹੈ। ਤੇ ਇਹਦੇ ਰਿਵਿਊ ਵੀ ਕਾਫੀ ਵਧੀਆ ਹਨ, ਫਾਈਵ ਸਟਾਰ ਸਨ। ਸਰਬਾਲਾ ਠੀਕ ਸੀ ਫਿਲਮ, ਮੈਂ ਕਿਹਾ ਯਾਰ ਸਕਿੱਪ ਕਰਨੇ ਉਹਨੂੰ, ਉਹ ਯਾਰ ਆਫਲਾਈਨ ਵੇਖ ਲਾਂਗੇ ਟੈਲੀਗ੍ਰਾਮ 'ਤੇ, ਉਹਨੂੰ ਨਹੀਂ ਵੇਖਣਾ ਹੈਗਾ। ਕਮੇਡੀ ਫਿਲਮ ਤਾਂ ਕੀ ਵੇਖਣੀ ਹੈ ਯਾਰ, ਟੀ ਵੀ ਤੇ ਆਈ ਜਾਂਦੀ ਹੈ। ਪਰ ਇਹ ਜਿਹੜੀ ਮਾਸਟਰਪੀਸ ਬਣਾਈ ਹੈ ਨਾ, ਲਵ ਸਟੋਰੀ ਆ, ਪਰ ਫਿਲਮ ਵੇਖਣ ਵਾਲੀ ਆ ਔਰ ਮਸਟ ਵਾਚ ਫਿਲਮ ਆ ਜਿਹੜੀ ਆ ਮੈਂ ਸਾਹਮਣੇ ਵਾਲੀ ਕਹਿ ਰਿਹਾ। ਲਵ ਲਵ ਤੇ ਆ ਫਿਲਮ ਥੋੜ੍ਹੀ, ਪਰ ਇਹਦੇ ਰਿਵਿਊ ਜਨਤਾ ਪਾਗਲ ਹੋਈ ਪਈ ਆ। ਇਸ ਫਿਲਮ ਦੀ ਤੁਸੀਂ ਰੀਲਾਂ ਕੱਢੋਗੇ, ਜਨਤਾ ਵੇਖ ਵੇਖ ਕੇ ਫਿਲਮ ਰੋਂਦੀ ਪਈ ਆ। ਔਰ ਮੇਰੇ ਸਾਹਮਣੇ ਸਾਰੀਆਂ ਆਸ਼ਕ ਦਾ ਆਸ਼ਕ ਦੀ ਲਾਈਨ ਬੈਠੀ ਆ, ਸਾਰੀ ਆਸ਼ਕਾਂ ਦੀਆਂ ਲਾਈਨ ਬੈਠੀ ਆ। ਤੇ ਇਸ ਕਰ ਖਾਸ ਕਰ ਇਹ ਫਿਲਮ ਨਿੱਬੀਆਂ ਨੂੰ ਪਸੰਦ ਆ ਰਹੀ ਹੈ, ਜਵਾਕਾਂ ਨੂੰ ਜਿਹੜੇ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਆ, ਕਿਉਂਕਿ ਇਹ ਸਾਲੇ ਬਣੇ ਹੈ ਨਹੀਂ। ਤੇ ਮਤਲਬ ਕਿ ਤੁਸੀਂ ਜਿੰਨਾ ਵੇਖੋਗੇ ਮੋਸਟਲੀ ਇੱਥੇ ਸਾਰੀਆਂ ਆਸ਼ਕਾਂ ਦੀਆਂ ਲਾਈਨਾਂ ਨੇ, ਕਿਉਂਕਿ ਫਿਲਮ ਦਾ ਕਰੇਜ ਵੀ ਆ ਤੇ ਕਾਫੀ ਹੈ ਨੇ ਕਈ ਟੁੱਟੇ ਦਿਲ ਵਾਲੇ, ਕਈ ਵੈਸੇ ਹੀ ਫੀਲ ਕਰਨ ਆ ਰਹੇ ਨੇ ਵੀ ਇਮੋਸ਼ਨ ਹੈ ਕੀ ਫਿਲਮ ਦਾ। ਸੋ ਦੇਖਦੇ ਆ।
वो सबको इन्फॉर्म करना होगा, ना दोस्त ना प्यार।
उसको तूने हाथ लगाया ना, तेरे साथ नहीं रहने वाली।
पर मैं रहूंगा ना तुम्हारे साथ।
है नाम तेरा है तुझको पुकारूं।
मैं तेरे कलमे हूँ।
ਮੈਨੂੰ ਲੱਗ ਰਿਹਾ ਸੀ ਵੀ ਓਵਰ ਹੋ ਰਿਹਾ, ਜਿਵੇਂ ਤੁਹਾਡੇ ਰਿਵਿਊ ਆ ਰਹੇ ਨੇ ਵੀ ਨਿੱਬਾ ਨਿੱਬੀਆਂ ਦਾ ਰੋਣਾ, ਕੁੜੀਆਂ ਕੜੀਆਂ ਦਾ, ਮੁੰਡਿਆਂ ਦਾ, ਪਰ ਗੱਲ 'ਚ ਫਿਲਮ 'ਚ ਹੈ ਸੀ ਦਮ, ਫਿਲਮ ਨੂੰ ਵੇਖਣ ਵਾਲੀ ਹੈ ਤੇ ਕਾਫੀ ਵਧੀਆ, ਤੇ ਦਿਲ ਮੂੰਹ ਚੋਂ ਬਾਹਰ ਆ ਜਾਊਗਾ ਤੁਹਾਡੇ ਵੀ ਕੀ ਕੀ ਬਣਾਤਾ ਯਾਰ, ਤੇ ਔਸਮ ਹੋ ਗਿਆ ਸੱਚੀ, ਸਿਰਾ ਮੂਵੀ ਹੈ ਤੇ ਇਮੋਸ਼ਨਲ ਕਰ ਦਿੰਦੀ ਹੈ। ਤੇ ਸਪੋਇਲਰ ਦੇਣਾ ਤੁਹਾਨੂੰ ਇੱਕ, ਅਲਜ਼ਾਈਮਰ ਦੇ ਉੱਤੇ ਆ, ਕੁੜੀ ਨੂੰ ਹੋ ਜਾਂਦਾ ਅਲਜ਼ਾਈਮਰ। ਸੋ ਟਿਪੀਕਲ ਜੀ ਲਵ ਸਟੋਰੀ ਆ, ਐਂਡ 'ਚ ਥੋੜਾ ਬਹੁਤਾ ਹੈ ਸੈਡਨੈਸ ਵਗੈਰਾ, ਸੋ ਘੈਂਟ ਆ। ਕਾਫੀ ਕਰੰਚੀ ਨੇ, ਸਵਾਦ ਆ ਗਿਆ। ਸਪਰਿੰਗ ਰੋਲ ਸਵੇਰੇ ਬ੍ਰੇਕਫਾਸਟ ਨਹੀਂ ਕੀਤਾ, ਮੈਂ ਲੰਚ ਕਰ ਲਈ ਹੁਣ। ਮੂਵੀ ਬਹੁਤ ਘੈਂਟ ਸੀ ਯਾਰ, ਇਮੋਸ਼ਨਲ ਕਰਤਾ ਪੂਰਾ, ਕਾਫੀ ਸੈਡ ਜੀ ਸਟੋਰੀ ਹੈ ਵੈਸੇ। Battery low, we have to go, so ਚੱਲੀਏ, ਨਿਕਲੀਏ, ਤਿੰਨ ਵੱਜ ਗਏ ਨੇ। ਸੀ ਯੂ, ਬਾਏ. ਚਲੋ ਜੀ ਚੱਲੀਏ, ਓਕੇ ਬਾਏ।
ਵਾਹ,
ਮੈਂ ਕਿੱਦਾਂ ਯਾਰ ਕੁੱਤੇ ਤੂੰ ਉੱਪਰ ਉੱਪਰ ਆਈ ਕਿੰਨਾ ਪਿਆ ਸੀ।
ਵਾਹ, ਧੰਨ ਗੁਰੂ ਗੁਰਦੁਆਰੇ ਦੁਖਨਿਵਾਰਨ ਸਾਹਿਬ ਆ। ਮੈਂ ਮੱਥਾ ਟੇਕ ਲਿਆ, ਦਰਸ਼ਨ ਕਰ ਲਏ ਨੇ, ਪਰਕਰਮਾ ਕਰਕੇ ਹੁਣ ਅੱਗੋਂ ਬਵਾਂਗੇ ਕਿਉਂਕਿ ਇੱਥੇ ਹੀ ਆ ਥੋੜੀ ਪੀਸ ਹੀ ਮਿਲਦੀ ਆ। ਸੋ ਗੁਰਦੁਆਰੇ ਦੁਖਨਿਵਾਰਨ ਸਾਹਿਬ ਬੈਠਾ, ਬਾਬਾ ਜੀ ਨੇ ਟੋਕਿਆ ਸੀ, ਕਹਿੰਦੇ ਵੀ ਜੇ ਵਲੌਗ ਵਲੂਗ ਬਣਾਉਣਾ ਤਾਂ ਥੋੜੀ ਇਤਿਹਾਸ ਦੀ ਥੋੜੀ ਨਾਲ ਆਪਣੀ ਉਹ ਦਿਆ ਕਰੋ। ਤੇ ਮੈਂ ਸੌਰੀ ਜੀ, ਸਿੰਪਲ ਵਲੌਗ ਆ। ਤੇ ਬਸ ਸ਼ਾਮ ਦਾ ਟਾਈਮ ਹੋ ਗਿਆ, ਦਰਸ਼ਨ ਕਰ ਲੈਣੇ ਦੁਖਨਿਵਾਰਨ ਸਾਹਿਬ, ਹੁਣ ਚੱਲਣੇ ਆ ਘਰ। ਤੇ ਵਧੀਆ, ਮੈਂ ਕਿਹਾ ਵੀ ਦਰਸ਼ਨ ਨਹੀਂ ਹੋਣੇ ਕਿ ਤਾਂ ਲੇਟ ਹੋ ਜਾ। ਚਲੋ ਮੱਥਾ ਟੇਕ ਲਿਆ ਤੇ ਇੱਕ ਵਧੀਆ ਮੈਡੀਟੇਸ਼ਨ ਜਿਹੀ ਹੋ ਜਾਂਦੀ ਇੱਥੇ ਆ ਕੇ, ਥੋੜਾ ਮਨ ਜਿਹਾ ਸ਼ਾਂਤ ਹੋ ਜਾਂਦਾ। ਸੋ ਅੱਜ ਦਾ ਸਾਰਾ ਵਲੌਗ ਇੱਥੋਂ ਤੱਕ ਰੱਖਣੇ ਆ। ਇਹ ਸੀ ਪਟਿਆਲੇ ਦਾ ਵਲੌਗ। ਸਵੇਰੇ ਥੋੜੀ ਬਾਰਿਸ਼ ਪੈਂਦੀ ਪਈ ਸੀ, ਮੈਂ ਕਿਹਾ ਵੀ ਜ਼ਿਆਦਾ ਨਾ ਕਿਤੇ ਦਿਨੇ ਖਰਾਬ ਕਰੇ ਕੰਮ, ਤੇ ਵਧੀਆ ਕਵਰ ਹੋ ਗਿਆ ਸਾਰਾ। ਤੇ ਇਹ ਵਲੌਗ ਇੱਥੋਂ ਤੱਕ ਹੀ ਰੱਖਣੇ ਆ। ਸਤਿ ਸ੍ਰੀ ਅਕਾਲ, thank you, like, share, subscribe ਕਰ ਦਿਓ। Love you.